ਟੈਂਕਰ ਆ ਜੀ, ਦੇਖੋ, ਜਿਹਦੇ ਕਰਕੇ ਅੱਗ ਪਈ ਹੈ ਜੀ। ਇਹ ਗੈਸ ਟੈਂਕਰ ਦੇਖੋ, ਬਹੁਤ ਬੰਦੇ ਲੂਹ ਹੋਏ ਆ ਭਾਜੀ।
ਇਹ ਇਹ ਤੇਲ ਕੱਢਣ ਜਾਂਦੇ ਇੱਧਰਲੇ ਪਾਸੇ ਨੂੰ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈਗਾ ਇਹਨਾਂ ਦਾ।
ਕਿੰਨੇ ਕ ਜਾਣੇ ਭਾਜੀ? ਕੀ ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਭਾਜੀ, ਨੁਕਸਾਨ ਆ ਸਾਰਾ ਹੀ ਲੂਹ ਹੋ ਗਿਆ ਏਰੀਆ।
ਨੁਕਸਾਨ ਸਾਰਾ ਏਰੀਆ ਲੂਹ ਹੋ ਗਿਆ ਭਾਜੀ ਮੰਡਿਆਲੇ ਦਾ।
ਸਾਰਾ ਹੀ ਮੰਡਿਆਲਾ ਜਿੰਨੇ ਲੂਹ ਹੋ ਗਿਆ, ਮੈਡੀਕਲ ਆ ਬਾਰ੍ਹਵਾਂ ਮੈਡੀਕਲ।
ਕੋਈ ਅਨਹੋਣੀ ਘਟਨਾ ਭਾਜੀ, ਕੋਈ ਡੈਥ ਦੁੱਥ ਕਿਸੇ ਦਾ ਹਲੇ ਕੋਈ ਪਤਾ ਲੱਗਦਾ ਜੀ?
ਇੱਥੇ ਜਿੰਨੇ ਬੰਦੇ ਸੀ ਸਾਰੇ ਲੂਹ ਹੋ ਗਏ।
ਭਾਜੀ, ਕੋਈ ਡੈਥ ਦੁੱਥ ਦਾ ਨਹੀਂ ਹਲੇ ਕੋਈ?
ਡੈਥ ਜੇ ਕੋਈ ਨਹੀਂ, ਲੂਹ ਸਾਰੇ ਹੋ ਗਿਆ, ਘਰਾਂ ਵਾਲੇ ਸਾਰੇ ਲੂਹ ਹੋ ਗਏ।
ਜਿੱਦਾਂ ਕਿ ਭਾਜੀ ਦੱਸਦੇ ਪਏ ਕਿ ਵੀਹ ਜਣਿਆਂ ਦਾ ਪਤਾ ਨਹੀਂ ਹਲੇ ਸਾਨੂੰ।
ਐਂਬੂਲੈਂਸਾਂ ਦੋ ਦਿਨ ਭਰ ਕੇ ਗਈਆਂ, ਬਾਕੀ ਪਤਾ ਨਹੀਂ। ਉਹ ਪਰੇ ਹੋ ਜਾਓ।
ਆਹ ਦੇਖੋ ਜੀ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਹੈ ਦੁਬਾਰਾ ਇੱਕ ਹੋਰ।
ਅੱਗੇ ਮਾਰੋ ਪਾਣੀ ਅੰਦਰ ਯਾਰ।
ਬਹੁਤ ਜ਼ਿਆਦਾ ਟੈਂਕਰ ਫਟ ਗਿਆ, ਦੇਖ ਲਓ ਜੀ। ਆਹ ਦੇਖੋ ਜੀ, ਗੈਸ ਟੈਂਕਰ। ਦੇਖੋ, ਘਰਾਂ ਨੂੰ ਅੱਗ ਲੱਗ ਗਈ ਹੈ ਜੀ। ਉਹ ਦੇਖੋ ਦਰ- ਘਰਾਂ ਨੂੰ ਅੱਗ ਲੱਗੀ ਹੋਈ ਜੀ। ਉਹ ਦੇਖੋ ਜੀ, ਘਰਾਂ ਨੂੰ ਵੀ ਅੱਗ ਪੈ ਗਈ ਹੈ ਜੀ। ਪਤਾ ਹੀ ਨਹੀਂ ਕਿਹੜੇ ਜਿਹੜੇ ਅੰਦਰ ਸੁੱਤੇ ਸੀ।
ਬਹੁਤ ਨੁਕਸਾਨ ਹੋ ਗਿਆ ਯਾਰ।
ਬਹੁਤ ਜ਼ਿਆਦਾ ਨੁਕਸਾਨ, ਪਿੰਡ ਵਾਲੇ ਦੱਸਦੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਜੀ।
ਭਾਜੀ, ਆਪਣੇ ਹੱਥੀਂ ਪੰਜੇ ਅਸੀਂ ਬੰਦੇ ਕੱਢੇ, ਪੰਜ ਬੰਦੇ ਐਨ ਚਮੜੀ ਹੱਥੋਂ ਨਿਕਲੀ, ਐਨ ਚਮੜੀ ਹੱਥੋਂ ਇਦਾਂ।
ਮੈਂ ਦੇਖਿਆ ਜੀ, ਸਿਵਲ ਹਸਪਤਾਲ ਵੀ ਦੇਖ ਕੇ ਆਏ ਅਸੀਂ।
ਭਾਜੀ, ਨੁਕਸਾਨ ਵੱਲੋਂ ਕੋਈ
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿ ਮੈਂ ਕਿਸੇ ਮੰਤਰੀ ਨੂੰ ਵੀ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚੋ। ਦੇਖੋ ਕਿੰਨੀ ਅੱਗ ਲੱਗੀ ਹੋਈ ਹੈ, ਹਾਲੇ ਵੀ ਅੱਗ ਫੈਲੀ ਜਾਂਦੀ ਪਈ ਜੀ। ਨਸਰਾਲਾ, ਮੰਡਿਆਲਾ ਸਾਰਾ ਜਾਮ ਹੋ ਗਿਆ ਜੀ।